ਕਸ਼ਮੀਰ ਘਾਟੀ ਵਿੱਚ ਹਿੰਸਾ ਦੇ ਕਾਰਨ ਅਮਰਨਾਥ ਯਾਤਰਾ ਦੇ ਬੰਦ ਦੇ ਵਿਰੋਧ 'ਚ ਹਿੰਦੂ ਸੰਗਠਨਾਂ ਨੇ ਪਠਾਨਕੋਟ ਜੰਮੂ ਹਾਈਵੇ ਜਾਮ ਕਰ ਦਿੱਤਾ ਹੈ। ਜੰਮੂ ਤੇ ਪੰਜਾਬ ਦੀ ਸਰਹੱਦ ਤੇ ਮਾਧੋਪੁਰ 'ਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਜੰਮੂ ਤੋਂ ਆਉਣ ਵਾਲੀਆਂ ਗੱਡੀਆਂ ਨੂੰ ਰੋਕਿਆ ਜਾ ਰਿਹਾ ਹੈ। ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਟਾਇਰ ਨੂੰ ਵੀ ਅੱਗ ਲਗਾ ਦਿੱਤੀ ਹੈ। ਕਰੀਬ ਇੱਕ ਵਜੇ ਤੋਂ ਰੋਡ ਜਾਮ ਹੈ। ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਰਾਜੀਵ, ਕਿਸ ਤਰ੍ਹਾਂ ਦੇ ਹਾਲਾਤ ਨੇ ਜੰਮੂ ਪਠਾਨਕੋਟ ਹਾਈਵੇ ਤੇ?
ਅ, ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਕੁਝ ਹਿੰਦੂ ਸੰਗਠਨਾਂ ਦੇ ਜੋ ਲੋਕ, ਉਹਨਾਂ ਵੱਲੋਂ ਅ, ਰੋਸ ਪ੍ਰਦਰਸ਼ਨ ਕੀਤਾ ਗਿਆ, ਟਾਇਰਾਂ ਨੂੰ ਅੱਗ ਲਗਾਈ ਗਈ ਔਰ ਇਹਨਾਂ ਲੋਕਾਂ ਦੇ ਵਿਰੋਧ ਕਰਨ ਪਿੱਛੇ ਕਾਰਨ ਇਹ ਸੀ ਕਿ ਜੋ ਜੰਮੂ ਦੇ ਵਿੱਚ ਅਮਰਨਾਥ ਯਾਤਰਾ ਚੱਲ ਰਹੀ ਹੈ, ਜੋ ਸ਼ਰਧਾਲੂ ਯਾਤਰਾ ਕਰਨ ਲਈ ਉੱਥੇ ਜਾ ਰਹੇ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਹਨਾਂ ਜਥੇਬੰਦੀਆਂ ਦੇ ਆਗੂਆਂ ਦਾ ਇਹੀ ਕਹਿਣਾ ਸੀ ਕਿ ਇਸ ਅ, ਜੋ ਵੀ ਅਮਰਨਾਥ ਯਾਤਰਾ ਨੂੰ ਅ, ਨੂੰ ਜੋ ਸ਼ਰਧਾਲੂ ਜਾ ਰਹੇ ਨੇ, ਉਹਨਾਂ ਦੇ ਨਾਲ ਜੋ ਵੀ ਸਲੂਕ ਕੀਤਾ ਜਾ ਰਿਹਾ, ਉਸ ਨੂੰ ਤੁਰੰਤ ਬੰਦ ਕੀਤਾ ਜਾਵੇ ਔਰ ਇਹਨਾਂ ਵੱਲੋਂ ਇਹ ਵੀ ਚੇਤਾਵਨੀ ਦਿੱਤੀ ਗਈ ਕਿ ਜੇਕਰ ਇੱਕ ਦਿਨ ਤੋਂ ਅ, ਦੇ ਵਿੱਚ ਵਿੱਚ ਇਸ ਨੂੰ ਨਾ ਰੋਕਿਆ ਗਿਆ, ਕੱਲ ਤੋਂ ਜੇਕਰ ਅਜਿਹੀਆਂ ਘਟਨਾਵਾਂ ਫਿਰ ਸਾਹਮਣੇ ਆਉਂਦੀਆਂ ਹਨ ਤਾਂ ਜੰਮੂ ਤੋਂ ਪੰਜਾਬ ਦੇ ਵਿੱਚ ਆਉਣ ਵਾਲੀਆਂ ਗੱਡੀਆਂ ਨੂੰ ਰੋਕਿਆ ਜਾਏਗਾ ਔਰ ਉਹਨਾਂ ਦੇ ਖਿਲਾਫ ਅ, ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ। ਫਿਲਹਾਲ ਪੁਲਿਸ ਵੱਲੋਂ ਇਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ ਔਰ ਇਹਨਾਂ ਵੱਲੋਂ ਇਹੀ ਚੇਤਾਵਨੀ ਦੇ ਕੇ ਜੋ ਹੈ ਪੁਲਿਸ ਨੂੰ ਕਿਹਾ ਗਿਆ ਕਿ ਜੇਕਰ ਅ, ਜੰਮੂ ਸਰਕਾਰ ਵੱਲੋਂ ਇਹਨਾਂ ਜੋ ਅ, ਸ਼- ਸ਼ਰਧਾਲੂਆਂ ਦੇ ਨਾਲ ਜੋ ਵੀ ਉੱਥੇ ਹੋ ਰਿਹਾ, ਜੇ ਉਸ ਨੂੰ ਨਾ ਬੰਦ ਕਰਵਾਇਆ ਗਿਆ ਤਾਂ ਉਹ ਆਪਣਾ ਵਿਰੋਧ ਜੋ ਹੈ ਉਹ ਹੋਰ ਤੇਜ਼ ਕਰਨਗੇ।
ਜੀ, ਧੰਨਵਾਦ ਰਾਜੀਵ ਜਾਣਕਾਰੀ ਦੇ ਲਈ।